ਤੁਹਾਨੂੰ ਸੌਫਟਵੇਅਰ ਤੁਸੀਂ ਬਣਾ ਲੈਂਦੇ ਹੋ, A I ਦੇ ਥਰੂ ਤੁਸੀਂ ਐਡਿਟ ਕੀਤੀ ਹੈ?
ਹੂੰ। ਇਹ ਤਾਂ ਹੁਣ ਉਹੀ ਦੱਸ ਸਕਦੇ ਆ ਕਿ ਐਡਿਟ ਕਿਵੇਂ ਹੁੰਦੀ ਹੈ ਤੇ ਕਿਵੇਂ ਨਹੀਂ।
ਨਹੀਂ
ਇਹ ਇਹ ਉਹਨਾਂ ਨੂੰ ਇਹ ਇਹ ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ ਨਾ।
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਐਡਿਟ ਕੀਤੀ ਹੈ, ਤੁਸੀਂ ਐਡਿਟ ਕਰਕੇ ਤੁਸੀਂ ਚਲਾਈ ਹੈ।
ਮੈਂ ਤਾਂ ਉਹਨਾਂ ਨੂੰ ਵੀ ਕਹਾਂਗਾ ਵੀ ਤੁਸੀਂ ਮੇਰੀ ਚਲਾ ਦਿਓ। ਮੈਂ ਇਹ ਸਪਸ਼ਟੀਕਰਨ ਦਿਆਂਗਾ ਜੀ ਕਿ ਅਗਰ ਇਦਾਂ ਦਾ ਕੋਈ ਸਾਬਤ ਹੋ ਜਾਂਦਾ ਹੈ, ਇਹਦੀ ਜਾਂਚ ਕਰਵਾਈ ਜਾਵੇ।
ਤੁਸੀਂ ਇਹ ਚੀਜ਼ ਹੂੰ
ਅਗਰ ਇਦਾਂ ਦਾ ਕੁਝ ਵੀ ਸਾਬਤ ਹੋ ਜਾਂਦਾ ਹੈ ਕਿ ਇਹ ਫੇਕ ਹੈ ਜਾਂ ਕਿੱਦਾਂ ਹੈ, ਤੇ ਜੋ ਮੈਨੂੰ ਕਾਨੂੰਨ ਮੁਤਾਬਕ ਜੋ ਮੈਨੂੰ ਸਜ਼ਾ ਲਾਈ ਜਾਵੇਗੀ, ਮੈਨੂੰ ਉਹ ਹੱਸ ਕੇ ਮਨਜ਼ੂਰ ਹੋਵੇਗੀ।
ਹੂੰ
ਦੂਜੀ ਗੱਲ ਇਹ ਹੈ ਕਿ ਇਹ ਕਹਿੰਦਾ ਕੱਲੀ ਡਰਾਈਵਰੀ ਕਰਦਾ ਸੀ ਮੇਰੇ ਕੋਲ, ਇਹਨੂੰ ਜਦੋਂ ਵੀ ਕੋਈ ਲੋੜ ਪੈਂਦੀ ਸੀ ਪੈਸਿਆਂ ਦੀ, ਠੀਕ ਹੈ, ਇਹ ਮੇਰੇ ਤੋਂ ਲੈ ਕੇ ਜਾਂਦਾ ਸੀ।
ਹੂੰ ਅੱਛਾ, ਪੈਸੇ ਦਾ ਲੈਣ ਦੇਣ ਤੱਕ ਹੀ ਹੈ।
ਹਾਂ ਦੋ ਹਾਂ ਹਾਂ ਮੇਰੇ ਕੋਲ ਦੋ ਲੱਖ ਰੁਪਈਆ, ਢਾਈ ਲੱਖ ਰੁਪਈਆ ਇਹ ਇਹ ਅੱਗੇ ਮੇਰੇ ਕੋਲ ਲਈ ਰੱਖਿਆ ਇਹਨੇ। ਉਸ ਤੋਂ ਬਾਅਦ ਮੈਂ ਇਹਦੇ ਕੋਲੋਂ ਬਹੁਤ ਔਖਾ ਕਢਾਇਆ।
ਹੂੰ
ਇਹਨਾਂ ਨੇ ਬਲਾਕ ਪ੍ਰਧਾਨ ਜਿਹੜੇ ਹੈਗੇ ਸੀ ਆਪਣੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਉਹਨਾਂ ਦਾ ਸੌਦਾ ਕੀਤਾ ਸੀ ਤੇ ਆਪਣੇ ਕੁਝ ਸਰਪੰਚ ਸਾਹਿਬਾਨ ਹੈਗੇ ਸੀਗੇ, ਮੈਂਬਰ ਹੈਗੇ ਸੀਗੇ, ਉਹਨਾਂ ਨਾਲ ਮਤਲਬ ਉਹਨਾਂ ਦਾ ਸੌਦਾ ਕੀਤਾ ਹੈ।
ਹੂੰ ਕਿੰਨਾ ਸੌ ਕਿੰਨੇ ਚ ਸੌਦਾ ਹੈ?
ਇਹ ਕਰੀਬ ਹੈਗਾ ਬਾਰਾਂ ਤੇਰਾਂ ਲੱਖ ਰੁਪਏ।
ਇਹ ਕੀ ਤੁਹਾਡੇ ਹੱਥ ਕੋਈ ਹੋਰ ਵੀ ਪ੍ਰੂਫ ਨੇ?
ਹਾਂਜੀ, ਆਉਣ ਤੇ ਦੱਸਿਆ ਜਾਏਗਾ, ਸਾਰਾ ਕੁਝ ਕਲੀਅਰ ਕਰਾਂਗੇ ਆਉਣ ਵਾਲੇ ਸਮੇਂ ਤੇ।
ਇਹ ਕੀ ਪਹਿਲਾ ਪ੍ਰੂਫ ਸੀ ਜਿਹੜਾ ਤੁਹਾਡੇ ਦੁਆਰਾ ਸ਼- ਜਿਹੜਾ ਇਹ
ਹਾਂਜੀ ਹਾਂਜੀ, ਇਹ ਤਾਂ ਜੀ ਪਹਿਲਾਂ ਹੀ ਸੀ।
ਸ਼ੇਅਰ ਕੀਤਾ ਗਿਆ ਸੋਸ਼ਲ ਮੀਡੀਆ?
ਹਾਂਜੀ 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 ਬਿਲਕੁਲ, ਟਰਸਟ ਦੇ ਨਾਲ ਰਿਲੇਟਡ ਹੈਗੇ ਆ ਮੇਰੇ ਕੋਲ।
ਹਜੇ ਹੋਰ ਵੀ ਕੁਝ ਪੈਂਡਿੰਗ?